ਇਹਦੇ ਵਿੱਚ ਕੋਈ ਅਫੀਸਰ ਜਿਹੜਾ ਆ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬੌਂਡ ਕਰ ਦਿੱਤਾ ਗੱਡੀ ਨੂੰ ਅਸੀਂ ਲੋਕਾਂ ਨੂੰ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ ਉਹਦੇ ਪੇਰੈਂਟ ਸਦੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਅਸੀਂ ਇੱਥੇ ਰੋਈ ਦੀ ਤਰ੍ਹਾਂ ਹੀ ਮਾਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਨਾਕੇ ਲਾਈਦਾ ਤੇ ਵਕ ਵਕ ਵੀ ਕਲਾਂੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ ਚ ਟਰੋਟੀਆਂ ਪਾਈਆਂ ਜਾਂਦੀਆਂ ਉਹਨਾਂ ਦੇ ਚਲਾਨ ਕਰੀਦਾ ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਉਟ ਨੰਬਰ ਤੋਂ ਜਿਹੜੇ ਬੁਲਟ ਪਟਾਕੇ ਮਾਰਦੇ ਆ ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ ਜਿਸ ਨੂੰ ਅਸੀਂ ਧੱਕਿਆ ਆ ਤੇ ਧੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਆ ਕਿ ਤੂੰ ਸਾਇਰਨ ਹਾਂ ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ ਹਾਂ ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਕੁਛ ਪਰਦਾਲ ਕੀਤੀ ਹੈ ਵਿੱਚ ਕੋਈ ਅਫੀਸਰ ਜਿਹੜਾ ਐ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬੌਂਡ ਕਰ ਦਿੱਤਾ ਗੱਡੀ ਨੂੰ ਉਹਦਾ ਜਿਹੜੀ ਐ ਰੈੱਡ ਲਾਈਟ ਵੀ ਜਕਤ ਕਰ ਲਈ ਐ ਉਹਦਾ ਹਾਰਨ ਵੀ ਲੋਹਾਤਾ ਜਾਲੀਆਂ ਵੀ ਉਹਦੀਆਂ ਲਾਤੀਆਂ ਤੇ ਉਹਨੂੰ ਅਸੀਂ ਬੌਂਡ ਕਰਤਾ ਤੇ ਦੱਸਣ ਮੁਤਾਬਕ ਐ ਕਹਿੰਦੇ ਵੀ ਆਪਣਾ ਡੀਆਰਓ ਸਾਹਿਬ ਦੀ ਗੱਡੀ ਐ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ ਉਹ ਟੈਕਸੀ ਪਾਸ ਗੱਡੀ ਐ ਜੀਆਂ ਪਲੇਟਾਂ ਲੱਗੀਆਂ ਪੇਰੀਆ ਪਰਸਨਲ ਗੱਡੀ ਨਹੀਂ ਸੀ ਪੇਲੀਆਂ ਪਲੇਟਾਂ ਬੌਂਡ ਕਰਤੀ ਜੀ ਅਸੀਂ ਲੋਕਾਂ ਨੂੰ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ ਉਹਦੇ ਪੇਰੈਂਟਸ ਸਦੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਕਈਆਂ ਤੇ ਚਲਾਨ ਕੀਤੇ ਆ ਕਈਆਂ ਨੂੰ ਵਾਰਨਿੰਗ ਆ ਸਰ ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ ਵੱਖ-ਵੱਖ ਜਗ੍ਹਾ ਤੇ ਲੱਗਦੇ ਆ ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਭਈ ਆ ਜਿਹੜੀਆਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਉਹ ਅਫਸਰਾਂ ਦੀਆਂ ਅਧਿਅਤਾ ਨੇ ਉਹਦੇ ਅਨੁਸਾਰ ਚੱਲੋ ਜਿਹੜਾ ਕੋਈ ਨਹੀਂ ਉਹਨੂੰ ਫਾਲੋ ਕਰਦਾ ਫਿਰ ਉਹਦੇ ਅਸੀਂ ਚਲਾਨ ਕਰੀਏ। ਕਿਹਾ ਜੀ ਹੁਣ ਆਏ ਅਸੀਂ ਬਾਜ਼ਾਰ ਦੇ ਵਿੱਚ ਵੀ ਰੇੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ ਹਨ ਮਨਜੋਂ ਕੁਝ ਵੀ ਮਨਜੋਗੇ ਐਸਪੀ ਹੈੱਡਕਵਰਟਰ ਸਾਹਿਬ ਉੱਥੇ ਆਪ ਆਏ ਸੀਗੇ। ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ। ਪਰ ਰੋਜ਼ ਕਰ ਰਹੇ ਆ ਪਰ ਲੋਕੀ ਹਜੇ ਨਹੀਂ ਪੂਰੀ ਤਰ੍ਹਾਂ ਕਰਦਾ ਜਿਹੜਾ 2 ਵੈਨ ਨਾਲ ਸ਼ੁਰੂ ਕਰਦਾ ਹੈ ਕਿ ਬਾਜ਼ਾਰ ਦੇ ਕਿੱਲੇ ਲਾਉਂਦੇ ਹਨ। 2 ਵੈਨ ਸਾਡੇ ਕੋਲ ਹੈ ਨਹੀਂ ਅਸੀਂ ਮਹਿੰਗਾਈ ਸੀਗੀ ਉਦੋਂ ਆਣਾ ਸੀਗਾ ਮਨਜੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਣਾ ਸੀ। ਉਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ ਦੀ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਈ ਜਦ ਨਾਲ ਕੋਈ ਟ੍ਰੈਫਿਕ ਰੁਕ ਦੇ ਉਦਾਂ ਸਾਡੇ ਕੋਲ ਹੈ ਨਹੀਂ ਅਸੀਂ ਇੰਜੀਨੀਅਰ ਅਫਸਰਾਂ ਦੇ ਧਿਆਨ ਚ ਲਿਆ ਹੁੰਦਾ ਗੱਡੀ ਮਗਾਉਣ ਵਾਸਤੇ